ਲੋਕਾਂ ਕੋਲ ਪਿਆਰ ਵੀ ਨਹੀਂ ਹੈਗੇ ਕਿਸੇ ਦੇ।
ਜਗ੍ਹਾ ਲੋਕਾਂ ਕੋਲ ਵਾਧੂ ਹੋ ਗਈ, ਪਿਆਰ ਘੱਟ ਗਿਆ।
ਅਗਲਾ ਕਹਿੰਦਾ ਅੰਦਰ ਆਉਣ ਤਾਂ।
ਜੇ ਤੂੰ ਤੁਸੀਂ ਗੱਲ ਕਰ ਲਓ, ਮੈਂ ਉੱਥੋਂ ਬਣਾ ਲੈਣਾ ਹੈ ਸਾਰਾ, ਮੈਂ ਲਗਾ ਉਹਨੂੰ ਨਹੀਂ ਪਤਾ। ਮਾਊਸ ਤਾਂ ਵੱਜੀ ਜਾਂਦਾ ਨਾਲ ਦੀ ਨਾਲ ਇਹਦੇ।
ਪੁਰਾਣਾ ਮਕਾਨ ਆ ਬਾਪੂ।
ਹਾਂ, ਹੋਰ। ਪਰਲਾ ਪਾਸਾ ਨਾ ਦਿਖਾ, ਉਰਲਾ ਪਾਸੇ। ਮੈਂ ਇੱਥੇ ਪਤਾ ਨਹੀਂ ਫੇਰ।
ਚਲ ਸਟਾਰਟ ਕਰ।
ਹਾਂਜੀ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਗੋਬਿੰਦਪੁਰਾ, ਜ਼ਿਲ੍ਹਾ ਪਟਿਆਲਾ, ਤਹਿਸੀਲ ਨਾਭਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਸਾਡਾ ਮੇਜਰ ਸਿੰਘ ਦਾ ਜਿਹੜਾ ਕਿ ਪਰਿਵਾਰ, ਇਸ ਘਰ ਦੇ ਹਾਲਾਤ ਤੁਸੀਂ ਦੇਖ ਰਹੇ ਹੋ। ਸੋ ਲਗਾਤਾਰ ਜਿਹੜੀ ਇੱਕ ਹਫ਼ਤੇ ਦੀ ਜਿਹੜੀ ਬਾਰਿਸ਼ ਆ, ਮੀਂਹ ਦੇ ਦੌਰਾਨ ਇਸ ਗਰੀਬ ਦਾ, ਇਸ ਲੋੜਵੰਦ ਦਾ ਜਿਹੜਾ ਇੱਟ ਬਾਲਾ ਪਾਇਆ ਹੋਇਆ ਸੀ, ਇਹ ਸਾਰਾ ਮੀਂਹ ਦੇ ਕਾਰਨ ਡਿੱਗ ਚੁੱਕਿਆ। ਸੋ ਅਸੀਂ ਸਾਰੇ ਸੰਸਥਾਵਾਂ ਨੂੰ, ਸਾਰੀਆਂ ਸੰਸਥਾ ਨੂੰ ਤੇ ਜਿੰਨੇ ਵੀ ਸਾਡੇ ਨਾਲ ਸਾਡੇ ਨਾਲ ਪੜ੍ਹਦੇ, ਕੋਈ ਪੰਜਾਬ ਪੁਲਿਸ ਵਿੱਚ, ਕੋਈ ਕਿਸੇ ਵੀ ਤਰ੍ਹਾਂ ਦਾ ਸਰਕਾਰੀ ਮੁਲਾਜ਼ਮ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਅਸੀਂ ਸਾਰੇ ਦੋਸਤਾਂ ਮਿੱਤਰਾਂ ਨੂੰ ਬੇਨਤੀ ਕਰਦੇ ਹਾਂ ਕਿ ਪਿੰਡ ਗੋਬਿੰਦਪੁਰੇ ਦੇ ਵਿੱਚ ਇਸ ਵੀਰ ਦੀ, ਮੇਜਰ ਸਿੰਘ ਦੀ ਵੱਧ ਤੋਂ ਵੱਧ ਜਿਹੜੀ ਮਦਦ ਆ ਉਹ ਕੀਤੀ ਜਾਵੇ। ਤੇ ਅੱਜ ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਪਿੰਡ ਦੀ ਸਮੂਹ ਪੰਚਾਇਤ ਸਰਪੰਚ ਸਾਹਿਬਾਨ ਜਰਨੈਲ ਸਿੰਘ ਵੀ ਪਹੁੰਚੇ ਨੇ, ਉਹਨਾਂ ਦੇ ਨਾਲ ਵਿਜੇ ਕੁਮਾਰ ਰਾਣਾ ਜੀ, ਉਹ ਵੀ ਪੰਚ ਸਾਹਿਬਾਨ ਪਹੁੰਚੇ ਨੇ। ਉਹਨਾਂ ਵੱਲੋਂ ਵੀ ਬਹੁਤ ਸਾਰੀ ਜਿਹੜੀ ਮਾਲੀ ਮਦਦ ਆ ਉਹ ਕੀਤੀ ਜਾ ਰਹੀ ਆ। ਸੋ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਦੋਸਤੋ ਕਿ ਜਿੰਨੇ ਵੀ ਸਾਡੇ ਦਾਨੀ ਸੱਜਣ ਨੇ, ਜਿਵੇਂ ਕਿ ਆਪਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਦੇਖ ਰਹੇ ਹਾਂ, ਤੇਈ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਇਹ ਬਾਰਿਸ਼ ਚੱਲ ਰਹੀ ਆ, ਉੱਥੇ ਵੀ ਦੇਖੋ ਵੱਧ ਤੋਂ ਵੱਧ ਸੇਵਾ ਲੋਕ ਲਿਜਾ ਰਹੇ ਨੇ। ਪਰ ਆਪਾਂ ਆਪਣੇ ਪਿੰਡ ਦੇ ਵਿੱਚ ਵੀ, ਆਪਣੇ ਆਲੇ ਦੁਆਲੇ ਆਂਢ ਗੁਆਂਢ ਪਿੰਡਾਂ ਦੇ ਵਿੱਚ ਵੀ ਆਪਾਂ ਨੂੰ ਚਾਹੀਦਾ ਕਿ ਆਪਾਂ ਕਿਸੇ ਲੋੜਵੰਦ ਗਰੀਬ ਪਰਿਵਾਰ ਦੀ ਜਿਹੜੀ ਮਦਦ ਆ ਉਹ ਵੱਧ ਤੋਂ ਵੱਧ ਕਰ ਸਕੀਏ। ਦੋਸਤੋ, ਇਹ ਇੱਕ ਗਰੀਬ ਮਜ਼ਦੂਰ ਆ ਜਿਹੜਾ ਕਿ ਆਪਣੇ ਪਰਿਵਾਰ ਦਾ ਜਿਹੜਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਚਲਾ ਰਿਹਾ। ਸੋ ਅਸੀਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਨਜ਼ਦੀਕੀ ਪਿੰਡਾਂ ਦੇ ਵਿੱਚ ਜਾਂ ਆਪਣੇ ਪਿੰਡਾਂ ਦੇ ਵਿੱਚ, ਆਲੇ ਦੁਆਲੇ ਗਵਾਂਢ ਪਿੰਡਾਂ ਦੇ ਵਿੱਚ, ਕਿਉਂਕਿ ਇਹ ਵੀਰ ਦੀ ਜਿੰਨੀ ਵੀ ਹੋ ਸਕੇ ਸੌ, ਪੰਜਾਹ, ਦੋ ਸੌ, ਪੰਜ ਸੌ, ਚਾਰ ਸੌ, ਹਜ਼ਾਰ, ਜਿੰਨੀ ਕੁ ਵੀ ਮਦਦ ਹੋ ਸਕਦੀ ਆ, ਅ, ਸਾਡੀਆਂ ਸੰਸਥਾਵਾਂ ਨੂੰ, ਸਾਡੇ ਭੈਣ ਭਰਾਵਾਂ ਨੂੰ ਬੇਨਤੀ ਆ, ਅ, ਸਮੂਹ ਕਲੱਬਾਂ ਨੂੰ, ਸੁਸਾਇਟੀਆਂ ਨੂੰ, ਸੰਸਥਾ ਨੂੰ ਕਿ ਇਸ ਵੀਰ ਦੀ ਵੱਧ ਤੋਂ ਵੱਧ ਜਿਹੜੀ ਹੈਲਪ ਹੋ ਸਕੇ, ਤਾਂ ਜੋ ਕਿ ਵੀਰ ਆਪਣਾ ਜਿਹੜਾ ਪਰਿਵਾਰ ਦੇ ਬੱਚੇ ਨੇ ਉਹ ਲੈ ਕੇ ਫੇਰ ਇਸ ਘਰ ਦੇ ਵਿੱਚ ਆਪਣਾ ਜਿਹੜੀਆਂ ਅ, ਬੈਠ ਸਕੇ। ਅਸੀਂ ਸਾਰਿਆਂ ਨੂੰ ਅਪੀਲ, ਬੇਨਤੀ ਸਾਡੀ ਇਹੀ ਆ, ਕਿਉਂਕਿ ਅਸੀਂ ਵੀ ਅੱਜ ਸ੍ਰੀ ਗੁਰੂ ਰਵਿਦਾਸ ਵੈਲਫੇਅਰ ਸੁਸਾਇਟੀ ਰਜਿਸਟਰ ਪੰਜਾਬ ਵੱਲੋਂ ਸਾਤੋਂ ਵੀ ਜਿੰਨੀ ਵੀ ਹੋ ਸਕਦੀ ਆ, ਅਸੀਂ ਵੀ ਵੱਧ ਤੋਂ ਵੱਧ ਇਸ ਵੀਰ ਦੀ ਕੋਸ਼ਿਸ਼ ਕਰਾਂਗੇ ਕਰਨ ਦੀ। ਤੇ ਇੱਕ ਵਾਰੀ ਮੈਂ ਸਾਡੇ ਅ, ਵਿਜੇ ਕੁਮਾਰ ਰਾਣਾ ਨੂੰ ਵੀ ਬੇਨਤੀ ਕਰਦਾ ਕਿ ਇਹ ਵੀ ਖੜੇ ਹੋਏ ਅ, ਸਾਡੇ ਨਾਲ ਨੇ, ਹਰ ਵਕਤ ਹਰ ਮੋੜ ਤੇ ਖੜਦੇ ਨੇ। ਇਹਨਾਂ ਦੀ ਪੰਚਾਇਤ ਵੱਲੋਂ ਵੀ ਬਹੁਤ ਸਾਰਾ ਜਿਹੜਾ ਅ, ਜਿੰਨਾ ਕੁ ਵੀ ਹੋ ਸਕਦਾ ਅ, ਮਦਦ ਕਰਨ ਦੀ ਕੋਸ਼ਿਸ਼ ਕਰਨਗੇ। ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਕਿ ਇੱਕ ਦੋ ਬੋਲ ਜ਼ਰੂਰ ਸਾਡੇ ਅ, ਵਿਜੇ ਕੁਮਾਰ ਰਾਣਾ ਨੂੰ ਉਹ ਸਾਂਝੇ ਕਰਨ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅ, ਸਾਡੀ ਸਮੁੱਚੀ ਪੰਚਾਇਤ ਵੱਲੋਂ ਤੇ ਅ, ਪਿੰਡ ਵੱਲੋਂ ਵੀ ਮਦਦ ਕੀਤੀ ਜਾ ਰਹੀ ਆ। ਮੇਜਰ ਸਿੰਘ ਦਾ ਘਰ ਅ, ਇਹ ਗਿਰਨ ਕਾਰਨ ਸਾਨੂੰ ਅਫਸੋਸ ਆ ਤੇ ਅਸੀਂ ਵੱਧ ਤੋਂ ਵੱਧ ਪਿੰਡ ਦੇ ਸਹਿਯੋਗ ਨਾਲ ਤੇ ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰਾਂਗੇ ਤੇ ਸਾਰੀਆਂ ਸੰਸਥਾਵਾਂ ਨੂੰ, ਸਾਰੀਆਂ ਸੁਸਾਇਟੀਆਂ ਨੂੰ, ਸਾਰੇ ਐਨ ਆਰ I ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਬਾਈ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਕਿਉਂਕਿ ਇਹ ਬਹੁਤ ਗਰੀਬ ਪਰਿਵਾਰ ਆ ਤੇ ਦਿਹਾੜੀ ਜੋਤਾ ਕਰਕੇ ਆਪਣਾ ਖਰਚਾ ਚਲਾ ਰਿਹਾ ਤੇ ਮਕਾਨ ਪ- ਬ- ਬਣਾਉਣ 'ਚ ਅਸਮਰੱਥ ਆ ਜੀ ਇਹ, ਤੇ ਇਹਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਸਾਡੇ ਵੱਲੋਂ ਤਾਂ ਇਹੀ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਸੋ ਸਾਡੇ ਨਾਲ ਸਰਪੰਚ ਸਾਹਿਬਾਨ ਵੀ ਆਏ ਨੇ, ਉਹ ਵੀ ਆਪਣੇ ਇੱਕ ਦੋ ਬੋਲ ਜ਼ਰੂਰ ਸਾਂਝੇ ਕਰਨ, ਕਿਉਂਕਿ ਤੁਹਾਡਾ ਪਿੰਡ ਆ, ਤੁਹਾਡੀ ਸੋਚ ਆ, ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਇਸ ਗਰੀਬ ਪਰਿਵਾਰ ਲਈ ਦੋ ਚਾਰ ਬੋਲ ਸਾਂਝੇ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਵੱਲੋਂ ਹੀ ਵਿਸ਼ਵਾਸ ਦਿਵਾਉਣਾ ਹੈ, ਮੇਰੇ ਪਿੰਡ ਗੋਬਿੰਦਪੁਰਾ ਨਗਰ ਵੱਲੋਂ ਵੀ ਜਿੰਨੀ ਵੀ ਮਦਦ ਅਸੀਂ ਆਪਣੇ ਲੈਵਲ 'ਤੇ ਕਰ ਸਕਾਂਗੇ, ਪੰਚਾਇਤ ਲੈਵਲ 'ਤੇ, ਉਹ ਕਰਾਂਗੇ ਜ਼ਰੂਰ। ਮੈਂ ਮੇਜਰ ਸਿੰਘ ਨੂੰ ਇਹੀ ਮਾਣ ਦਿਵਾਉਣਾ ਵੀ ਜਿੰਨੀ ਵੀ ਮਦਦ ਹੋ ਸਕੂਗੀ ਅਸੀਂ ਵੱਧ ਤੋਂ ਵੱਧ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਸੋ ਇਸ ਦੇ ਨਾਲ ਹੀ ਮੈਂ ਮੇਜਰ ਸਿੰਘ ਨੂੰ ਵੀ ਬੇਨਤੀ ਕਰਦਾ ਕਿ ਉਹ ਵੀ, ਕਿਉਂਕਿ ਅ, ਜਿਸ ਤਰ੍ਹਾਂ ਦੇ ਹਾਲਾਤਾਂ ਵਿੱਚ ਤੁਸੀਂ ਰਹਿ ਰਹੇ ਹੋ, ਤੁਸੀਂ ਵੀ ਜਿਵੇਂ ਕਿ ਤੁਹਾਨੂੰ ਅ, ਮੀਂਹ ਦੇ ਬਾਰਿਸ਼ ਕਾਰਨ ਇੱਕ ਹਫ਼ਤਾ ਹੋ ਚੁੱਕਿਆ ਅ, ਗੁਜ਼ਾਰਾ ਇਹ ਕਿਰਾਏ ਤੇ ਬਾਈ ਰਹਿ ਰਹੇ ਨੇ, ਤੇ ਤੁਸੀਂ ਵੀ ਦੋ ਚਾਰ ਬੋਲ ਲੋਕਾਂ ਨੂੰ ਅਪੀਲ ਕੀ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਉਹ ਜ਼ਰੂਰ ਸਾਡੇ ਨਾਲ ਸਾਂਝੇ ਕਰੋ ਜੀ।
ਬੋਲ ਨਹੀਂ ਸਕਦੇ ਭਾਜੀ।
ਕੋਈ ਗੱਲ ਨਹੀਂ, ਪਰਿਵਾਰ ਦਾ ਮਜ਼ਦੂਰ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੀ ਹੈ ਜੀ, ਹੁਣ ਗਰੀਬ ਘਰ ਦੇ ਵਿੱਚ ਰਹਿਣ ਵਾਲੇ ਸੀ, ਬਹੁਤ ਗਰੀਬੀ ਹੈ ਸਾਡੇ, ਦਿਹਾੜੀਦਾਰ ਬੰਦਾ ਜੀ ਮੈਂ। ਜੇ ਕਿਰਪਾ ਕਰਕੇ ਮਦਦ ਕਰੋ ਜੀ ਵੱਧ ਤੋਂ ਵੱਧ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ।
ਖਾਲਸਾ ਵਾਹਿਗੁਰੂ।